ਹਾਂਜੀ, ਸਵਾਗਤ ਹੈ ਜੀ ਦੋਸਤੋ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਸ਼ੁਰੂਆਤ ਹੋਈ ਆ ਜੀ ਗਰਾਊਂਡ ਦੇ ਵਿੱਚੋਂ ਸਿੱਧੀ। Happy birthday to you, happy birthday Kalu.
ਲੋ ਵੀ
ਜਨਮ ਦਿਨ ਦੀਆਂ ਮੁਬਾਰਕਾਂ ਮੁੰਡਿਆ ਬਹੁਤ ਬਹੁਤ।
Thank you ਭਰਾ, ਬਹੁਤ ਬਹੁਤ।
ਤੇ ਕੇਲੇ ਮੁੰਡੇ ਨੇ ਅੱਜ ਕੇਲੇ ਵੰਡੇ, ਤੇ ਜਿੱਦਣ ਵੀ ਕਿਸੇ ਦਾ ਜਨਮ ਦਿਨ ਹੁੰਦਾ ਜਾਂ ਕੋਈ ਨਵੀਂ ਚੀਜ਼ ਲਿਆਂਦਾ ਤੇ ਇੱਥੇ ਕੇਲੇ ਵੰਡੇ ਜਾਂਦੇ ਆ।
Thank you ਸਾਰੇ ਭਰਾਵਾਂ ਦਾ।
ਹਾਂਜੀ, ਚਾਰ ਤੁਸੀਂ ਇੱਥੇ ਖਾ ਲਏ ਆ, ਚਾਰ ਨਾਲ ਲੈ ਚੱਲੇ ਆ। ਹੈਂ, ਇਹ ਇਹ ਇੰਨੇ ਚੱਕਵੇਂ ਕੇਲੇ ਕਾਤੋਂ? ਹੈਪੀ ਬਰਥਡੇ। ਮੁਬਾਰਕਾਂ ਜੀ ਪਹਿਲਾਂ ਤੁਹਾਨੂੰ।
ਬਹੁਤ ਬਹੁਤ ਸਾਰੇ
ਤੇ ਤੁਸੀਂ ਗੋਲਡ ਤੇ ਸਿਲਵਰ ਮੈਡਲ ਜਿਹੜਾ ਲੈ ਕੇ ਆਏ ਆ।
ਸਾਰੇ ਨਗਰ ਨਿਵਾਸੀਆਂ ਨੂੰ, ਇਲਾਕਿਆਂ ਨੂੰ ਬਹੁਤ ਬਹੁਤ ਵਧਾਈ। ਇਹ ਮੈਡਲ ਜਿਹੜੇ ਹੈਗੇ ਆ ਬਠਿੰਡਾ ਤੋਂ ਆਏ ਜੀ ਦੋ।
ਠੀਕ ਆ ਹੈਗਾ ਜੀ ਸਿਲਵਰ ਮੈਡਲ।
ਇਹ ਪੰਜ ਕਿਲੋਮੀਟਰ ਦਾ ਜੀ।
ਅੱਛਾ, ਇਹ ਪੰਜ ਕਿਲੋਮੀਟਰ ਦਾ।
ਹਾਂਜੀ ਹਾਂਜੀ।
ਇਹ ਹੈਗਾ ਜੀ ਗੋਲਡ ਮੈਡਲ। ਬੜੀ ਮਿਹਨਤ ਤੋਂ ਬਾਅਦ ਇਹ ਹਾਸਲ ਹੁੰਦਾ। ਤੇ
ਇਹ ਜਿਹੜੇ ਹੈਗੇ ਆ ਪੰਜ ਸੌ ਦੇ ਕਰੀਬ ਐਥਲੀਟ ਆਏ ਜੀ ਉੱਥੇ, ਤੀਹ ਸਾਲ ਤੋਂ ਉੱਪਰ ਦੇ ਜਿਹੜੇ ਹੈਗੇ ਆ।
ਤੇ ਕਿਹੜੇ ਕਿਹੜੇ ਇਵੈਂਟ ਹੋਏ ਉੱਥੇ?
ਇਵੈਂਟ ਮਤਲਬ ਆਲ ਇਵੈਂਟ ਉਹਦੇ ਵਿੱਚ ਚੱਲਦੇ ਆ, ਜੈਵਲਿਨ।
ਐਥਲੈਟਿਕ। ਤੇ ਜਿਹੜੇ ਨਾਲ ਤੁਹਾਡੇ ਸਾਥੀ ਜਾਂਦੇ ਆ ਤੇ ਉਹਨਾਂ ਦੀ ਪੋਜੀਸ਼ਨ ਪਈ ਕੋਈ?
ਹਾਂਜੀ, ਉਹ ਬਹੁਤ ਦੁੱਖ ਦੀ।
ਓਵਰਆਲ ਮੋਗਾ ਵਿਨਰ ਰਿਹਾ ਜ਼ਿਲ੍ਹੇ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਸਭ ਤੋਂ ਜ਼ਿਆਦਾ ਮੈਚਾਂ ਦੇ ਵਿੱਚ
ਠੀਕ ਆ। ਤੇ ਆਪਣੇ ਜ਼ਿਲ੍ਹੇ ਦੀ ਕੀ ਪੋਜੀਸ਼ਨ ਪਈ?
ਆਪਣੇ ਜ਼ਿਲ੍ਹੇ ਵਿੱਚੋਂ ਸਿਰਫ ਚਾਰ ਜਣੇ ਗਏ ਆ।
ਓਕੇ। ਪ੍ਰਬੰਧ ਕਿਵੇਂ ਦਾ ਸੀ ਉੱਥੇ ਐਥਲੈਟਿਕ ਮੀਟ ਦਾ?
ਪ੍ਰਬੰਧ ਬਹੁਤ ਵਧੀਆ, ਪ੍ਰਬੰਧ ਬਹੁਤ ਵਧੀਆ।
ਠੀਕ ਆ।
ਕੋਈ ਪਿਛਲੀਆਂ ਕਮੀਆਂ ਸੀ ਉਹ ਵੀ ਉਹਨਾਂ ਨੇ ਦੂਰ ਕੀਤੀਆਂ ਹੋਣਗੇ।
ਤੇ ਹਾਂ, ਤੇ ਐਥਲੈਟਿਕ ਮੀਟ ਸਵੇਰੇ ਕਿੰਨੇ ਵਜੇ ਸ਼ੁਰੂ ਹੋ ਗਈ ਸੀ?
ਤੇ ਸਾਡਾ ਨੌ ਵਜੇ ਸੀ, ਨੌ ਵਜੇ ਪਰੇਡ ਹੋਈ ਪਹਿਲਾਂ, ਉਹਦੇ ਵਿੱਚ ਕਪੂਰਥਲੇ ਦਾ ਝੰਡਾ ਕੋਈ ਨਹੀਂ ਆਇਆ।
ਓਕੇ।
ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਆਇਆ।
ਅੱਛਾ ਅੱਛਾ। ਆਪਣੇ ਆਪਣੇ ਜ਼ਿਲ੍ਹੇ ਦੇ ਵਿੱਚ ਜ਼ਿਆਦਾਤਰ ਜਿੱਦਾਂ ਹੁਣ ਕਬੱਡੀ ਹੈਗੀ ਹੈ ਨਾ, ਕਬੱਡੀ 'ਚ ਆਪਣੇ ਬਹੁਤ ਜਿੱਦਾਂ ਤਕੜੇ ਨਾਮ ਆ ਪੁਰਾਣੇ ਵੀ, ਰਤੂ ਅੰਕਲ ਹੁਣੀ ਹੋ ਗਏ, ਹੋਰ ਕੋਈ ਨਗਦ ਰਾਸ਼ੀ ਨਹੀਂ ਮਿਲੀ?
ਹਾਂਜੀ ਹਾਂਜੀ। ਉਹ ਚਲੋ ਥੋੜ੍ਹਾ ਬਹੁਤ ਖਰਚਾ ਖੁਰਚਾ ਦੇਣ ਤਾਂ ਵਧੀਆ ਲੱਗਦਾ, ਪਰ ਪੰਜ ਸੌ ਮੈਨੂੰ ਸਪੈਸ਼ਲ ਇਨਾਮ ਮਿਲਿਆ ਉੱਥੋਂ। ਹਾਂ, ਇਹ ਮੈਚ ਮੈਨੂੰ ਤਿੰਨ ਹਜ਼ਾਰ 'ਚ ਪਿਆ, ਮੈਨੂੰ ਦੋ ਦਿਹਾੜੀਆਂ ਉੱਥੇ ਲਾਉਣੀਆਂ ਪਈਆਂ।
ਪਰ ਤਾਂ ਵੀ ਅੱਛਾ, ਤਿੰਨ ਹਜ਼ਾਰ ਦਾ ਜਾਣੀ ਕਿ ਤੁਹਾਡਾ ਖਰਚਾ ਹੋ ਗਿਆ ਤੇ ਇਨਾਮ।
ਹਾਂਜੀ ਹਾਂਜੀ, ਇਹ ਖੇਡਣਾ
ਤੇ ਪਰ ਯਾਰ ਕਮੇਟੀਆਂ ਲਈ ਸ਼ਰਮ ਦੀ ਗੱਲ ਹੈ ਯਾਰ, ਬੰਦਾ ਗੋਲਡ ਤੇ ਸਿਲਵਰ ਮੈਡਲ ਲੈ ਕੇ ਆਇਆ ਤੇ ਨਗਦ ਰਾਸ਼ੀ ਦਾ ਇਨਾਮ ਬਿਲਕੁਲ ਨਹੀਂ। ਬੰਦੇ ਨੇ ਆਪਦਾ ਸਮਾਂ ਵੀ ਖਰਾਬ ਕੀਤਾ, ਟਾਈਮ ਵੀ ਛੱਡਿਆ, ਕਿਰਾਇਆ ਭਾੜਾ ਵੀ ਲਾਇਆ, ਖਾਣ ਪੀਣ ਦਾ ਜਾ ਕੇ ਖਰਚਾ ਵੀ ਕੀਤਾ।
ਚਲੋ। ਹਾਂਜੀ ਹਾਂਜੀ।
ਤਿੰਨ ਹਜ਼ਾਰ ਦੀ ਉਹਨੂੰ ਐਥਲੈਟਿਕ ਮੀਟ ਪੈ ਗਈ ਤੇ ਇਨਾਮ ਮਿਲਿਆ ਪੰਜ ਸੌ ਦਿੰਦੇ ਆ। ਤੇ ਦੋਸਤੋ ਕੱਲ੍ਹ ਨੂੰ ਫੇਰ ਮਿਲਦੇ ਆ ਇਸੇ ਜਗ੍ਹਾ ਇਸੇ ਟਾਈਮ ਨਵੀਂ ਵੀਡੀਓ ਦੇ ਵਿੱਚ ਨਵੇਂ ਯਾਰ ਮਿੱਤਰ ਦੇ ਨਾਲ, ਫੇਰ ਕਰਾਂਗੇ ਗੱਲਾਂ ਬਾਤਾਂ। ਤਬ ਤੱਕ ਲਈ ਰੱਬ ਰਾਖਾ, ਬਾਏ। ਹਾਂਜੀ, ਸਵਾਗਤ ਹੈ ਜੀ ਦੋਸਤੋ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਸ਼ੁਰੂਆਤ ਹੋਈ ਆ ਜੀ ਗਰਾਊਂਡ ਦੇ ਵਿੱਚੋਂ ਸਿੱਧੀ, ਤੇ ਥੋੜਾ ਜਿਹਾ ਲੇਟ ਅੱਜ ਬੰਦੇ ਸਾਰੇ ਹੀ, ਤੇ ਪੌਣੇ ਛੇ ਦਾ ਟਾਈਮ ਹੋ ਗਿਆ ਜੀ। ਤੇ ਦੋ ਬੰਦੇ ਆ ਦਾ ਅੱਜ ਹੈਗਾ ਜੀ ਬਰਥਡੇ, ਜਿਹੜਾ ਪਾਰਟੀ ਕਰੂਗਾ ਉਹਨੂੰ ਵਧਾਈਆਂ ਦੇਵਾਂਗੇ ਤੇ ਜਿਹਨੇ ਪਾਰਟੀ ਨਾ ਕੀਤੀ ਉਹਨੂੰ ਘਸੁੰਨ ਦੇਵਾਂਗੇ ਤੇ ਥੋੜਾ ਜਿਹਾ ਜਲੀਲ ਕੀਤਾ ਜਾਊਗਾ। ਤੇ ਹੁਣ ਲਾਉਂਦੇ ਆ ਜੀ ਆਪਾਂ ਬਰਥਡੇ ਵਾਲੇ ਬੰਦਿਆਂ ਨਾਲ। ਤੇ ਫਿਲਹਾਲ ਤੁਸੀਂ ਗਰਾਊਂਡ ਦੇ ਦਰਸ਼ਨ ਕਰ ਸਕਦੇ ਆ। ਰਿਤੂ ਭਾਜੀ, ਦੋ ਬੰਦਿਆਂ ਦਾ ਬਰਥਡੇ ਅੱਜ, ਇੱਕ ਤਨੂ ਦਾ ਤੇ ਇੱਕ ਗੁਰਪਾਲ ਭਾਜੀ ਦਾ, ਉਹ ਆਏ ਨਹੀਂ ਹਲੇ ਤੱਕ।
ਹਾਂਜੀ ਭਾਜੀ। ਓਕੇ, ਕਿਹਦਾ ਭਾਜੀ? ਅੱਛਾ ਭਾਜੀ, ਚਲੋ ਹੈਪੀ ਬਰਥਡੇ ਭਾਜੀ। ਅੱਜ ਉਹ ਦੁੱਧ ਪੀਂਦੇ ਹੋਣਗੇ ਬੋਤਲ 'ਚ ਭਾਜੀ।
ਆਹੋ, ਛੋਟੇ ਆ ਹਲੇ ਹਨਾ, ਜੰਮੇ ਅੱਜ।
ਠੀਕ ਨੀ ਗੇ।
ਹਾਂ, ਹਾਂ, ਤੇ ਚਲੋ ਮਿਲਦੇ ਆ ਜੀ ਆਪਾਂ, ਫਿਲਹਾਲ ਗੇਮ ਸ਼ੁਰੂ ਹੋਣ ਲੱਗੀ ਆ, ਬਾਕੀਆਂ ਨਾਲ ਬਾਅਦ ਚ ਮਿਲਦੇ ਆ ਆਪਾਂ।
ਅੱਜ ਮੱਠਾ ਮੱਠਾ ਪੈਰ ਲਾਉਣਗੇ। ਹਾਲੇ ਪਨੀਰ ਖਾ ਕੇ ਤਗੜੇ ਹੋਣਗੇ।
ਤੇ ਗੇਮ ਲਾ ਲਈਏ ਪਹਿਲਾਂ। ਕਪਤਾਨ ਸਾਹਿਬ ਕਿੱਧਰ ਆ ਮੈਂ?
ਕਪਤਾਨ ਨੀ ਗਾ ਭਰਾਵਾ ਅੱਜ ਮੈਂ।
ਹਾਂ
ਅੱਜ ਉਹ ਗੰਦ ਵਾ,
ਗੜਨੀ ਯਾਰ ਗਾ।
ਗਾਲਾਂ ਸੁਣਨੀਆਂ ਸਵੇਰੇ ਸਵੇਰੇ।
Happy birthday to you, happy birthday Kalu, day to you.
ਲੋ ਵੀ ਬਰਥਡੇ ਕੇਕ।
ਜਨਮ ਦਿਨ ਦੀਆਂ ਮੁਬਾਰਕਾਂ ਮੁੰਡਿਆ ਬਹੁਤ ਬਹੁਤ।
Thank you ਭਰਾ, ਬਹੁਤ ਬਹੁਤ ਜੀ।
ਤੇ ਕੇਲੇ ਮੁੰਡੇ ਨੇ ਅੱਜ ਕੇਲੇ ਵੰਡੇ ਆ।
Thank you ਸਾਰੇ ਭਰਾਵਾਂ ਦਾ।
ਮੇਰੀ ਆ ਪ੍ਰਭਾਤ ਫੇਰੀ ਵਾਲੇ ਤਾਂ ਨਹੀਂ ਲਿਆਇਆ
ਉਹੀ ਇਕੱਠੇ ਕੀਤੇ ਹੋਏ।
ਅੱਜ ਜਨਮ ਦਿਨ ਆ ਜੀ ਮੁੰਡੇ ਦਾ ਅਟਵਾਲ ਦਾ। ਤੇ ਜਿੱਦਣ ਵੀ ਕਿਸੇ ਦਾ ਜਨਮ ਦਿਨ ਹੁੰਦਾ ਜਾਂ ਕੋਈ ਨਵੀਂ ਚੀਜ਼ ਲਿਆਂਦਾ ਤੇ ਇੱਥੇ ਕੇਲੇ ਵੰਡੇ ਜਾਂਦੇ ਆ। ਇਹ ਰੀਤ ਚੱਲਦੀ ਰਹੂਗੀ ਜਿੰਨਾ ਚਿਰ ਗੇਮ ਚੱਲਦੀ ਆ।
ਹੋਰ ਕੌਣ ਹੈ ਭਾਈ? ਆ ਜਾਓ।
ਓਏ
ਖਾਓ।
ਉਹ ਚਾਰ
ਜੋੜ ਕੇ ਲੈ ਆਇਆ, ਜੋੜ ਕੇ। ਵੀਰਾ ਹੈਪੀ ਬਰਥਡੇ। ਕਿੱਦਾਂ ਇਕੱਠੇ ਕੀਤੇ ਹੋ ਚੋਰਾਂ ਨੂੰ?
ਹਾਂਜੀ, ਚਾਰ ਤੁਸੀਂ ਇੱਥੇ ਖਾ ਲਏ ਆ, ਚਾਰ ਨਾਲ ਲੈ ਚੱਲੇ ਆ।
ਨਹੀਂ, ਮੈਂ ਖਾਦਾ ਨਹੀਂ ਮੰਮਾ,
ਹੈਂ, ਇਹ ਇਹ ਇੰਨੇ ਚੱਕਵੇਂ ਕੇਲੇ ਕਾਤੋਂ ਹੈ?
ਖਾਦਾ ਨਹੀਂ ਮੈਂ, ਖਾਂਦਾ ਹੀ ਨਹੀਂ ਆ। ਆਹੋ, ਇਹ ਮੈਂ ਬਨਾਨਾ ਸ਼ੇਕ ਬਣਾਵਾਂਗੇ ਘਰੇ ਜਾ ਕੇ।
ਹੈਪੀ ਬਰਥਡੇ ਟੂ you. ਹਾਂਜੀ ਦੋਸਤੋ, ਆਪਾਂ ਗਰਾਊਂਡ ਵਿੱਚ ਖੜੇ ਆ ਜੀ ਤੇ ਪਿਛਲੇ ਤੁਸੀਂ ਕਲਿੱਪ ਦੇਖੇ, ਅੱਜ ਗਰਾਊਂਡ ਵਿੱਚ ਖੁਸ਼ੀਆਂ ਖੁਸ਼ੀਆਂ। ਪਹਿਲਾਂ ਗੇਮ ਬਹੁਤ ਸੋਹਣੀ ਲੱਗੀ ਤੇ ਉਸ ਤੋਂ ਬਾਅਦ ਜੀ ਮੁੰਡੇ ਦਾ ਜਨਮ ਦਿਨ ਸੀ, ਉਹ ਸੈਲੀਬ੍ਰੇਟ ਕੀਤਾ ਤੇ ਕੇਲੇ ਮਤਲਬ। ਤੇ ਜਿਹੜਾ ਤੁਸੀਂ ਕੋਈ ਗਲਤ ਕਮੈਂਟ ਨਾ ਕਰਿਓ, ਅਸੀਂ ਉਹ ਉਹਦੇ ਨਾਲ ਫਨ ਕੀਤਾ ਆ। ਸਾਡਾ ਯਾਰੀ ਦੋਸਤੀ 'ਚ ਇੰਨਾ ਚੱਲਦਾ ਰਹਿੰਦਾ, ਅਸੀਂ ਕਰਦੇ ਰਹਿੰਦੇ ਆ ਇੱਕ ਦੂਜੇ ਨਾਲ, ਤੇ ਕਈ ਵਾਰੀ ਉਹ ਵੀਡੀਓ ਰਿਕਾਰਡ ਨਹੀਂ ਹੁੰਦੀਆਂ। ਤੇ ਹੁਣ ਆਪਾਂ ਤੁਹਾਨੂੰ ਲੈ ਚੱਲਦੇ ਹਾਂ ਜੀ ਬਾਈ ਮਹਿੰਦਰ ਲਾਲ ਕੋਲ, ਤੇ ਉਹਨਾਂ ਨੇ ਟਿੱਬੇ ਨਾਂ ਦੇ ਦੋ ਟਿੱਬੇ ਦੀ ਝੋਲੀ ਦੇ ਵਿੱਚ ਦੋ ਮੈਡਲ ਉਹਨਾਂ ਨੇ ਗੋਲਡ ਤੇ ਸਿਲਵਰ ਹੋਰ ਪਾਏ ਆ, ਤੇ ਆਪਾਂ ਉਹਨਾਂ ਤੋਂ ਜਾਣਾਂਗੇ ਉਹ ਕਿਹੜਾ ਕਿਹੜਾ ਮੈਡਲ ਆ। ਬਾਈ ਜੀ ਸਵਾਗਤ ਆ, ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੁਬਾਰਕਾਂ ਜੀ ਪਹਿਲਾਂ ਤੁਹਾਨੂੰ, ਤੇ ਤੁਸੀਂ ਗੋਲਡ ਤੇ ਸਿਲਵਰ ਮੈਡਲ ਜਿਹੜਾ ਲੈ ਕੇ ਆਏ ਆ, ਇਹ ਕਿਵੇਂ ਰਿਹਾ ਜੀ?
ਬਹੁਤ ਬਹੁਤ ਸਾਰੇ
ਇਹ ਐਥਲੈਟਿਕ ਮੀਟ ਕਿਵੇਂ ਰਹੀ?
ਸਾਰੇ ਨਗਰ ਨਿਵਾਸੀਆਂ ਨੂੰ, ਇਲਾਕਿਆਂ ਨੂੰ ਬਹੁਤ ਬਹੁਤ ਵਧਾਈ। ਇਹ ਮੈਡਲ ਜਿਹੜੇ ਹੈਗੇ ਆ ਬਠਿੰਡਾ ਤੋਂ ਆਏ ਜੀ ਦੋ।
ਠੀਕ ਆ ਜੀ।
ਹਾਂਜੀ, ਇਹ ਮੈਡਲ ਜਿਹੜੇ ਹੈਗੇ ਆ ਇੱਕ ਚਾਰ ਸੌ ਮੀਟਰ ਦਾ, ਇੱਕ ਪੰਜ ਕਿਲੋਮੀਟਰ ਦਾ।
ਤੇ ਠੀਕ, ਅੱਛਾ,
ਚਾਰ ਸੌ ਮੀਟਰ ਦੇ ਵਿੱਚ ਫਸਟ ਪੋਜੀਸ਼ਨ ਆ ਤੇ ਪੰਜ ਕਿਲੋਮੀਟਰ ਵਿੱਚ ਸੈਕੰਡ ਪੋਜੀਸ਼ਨ ਆ।
ਓਕੇ। ਮੈਡਲ ਦਿਖਾ ਦਿਓ ਪਹਿਲਾਂ।
ਹਲੋ ਜੀ,
ਆ ਹੈਗਾ ਜੀ ਸਿਲਵਰ ਮੈਡਲ।
ਇਹ ਪੰਜ ਕਿਲੋਮੀਟਰ ਦਾ ਜੀ।
ਅੱਛਾ, ਇਹ ਪੰਜ ਕਿਲੋਮੀਟਰ ਦਾ।
ਹਾਂਜੀ ਹਾਂਜੀ,
ਤੇ ਕਿੰਨੇ ਪਾਰਟੀਸਪੇਟ ਸੀ ਇਹਦੇ ਵਿੱਚ?
ਇਹਦੇ ਵਿੱਚ ਹੈਗੇ ਜੀ ਗਿਆਰਾਂ ਪਾਰਟੀਸਪੇਟ।
ਤੇ ਦੂਜਾ ਸਥਾਨ ਤੁਸੀਂ ਹਾਸਲ ਕੀਤਾ ਨਾ।
ਹਾਂਜੀ ਹਾਂਜੀ,
ਤੇ ਦੂਸਰਾ ਦਿਖਾਇਓ।
ਇਹ ਹੈਗਾ ਜੀ ਗੋਲਡ ਮੈਡਲ। ਬੜੀ ਮਿਹਨਤ ਤੋਂ ਬਾਅਦ ਇਹ ਹਾਸਲ ਹੁੰਦਾ ਤੇ ਰੋਜ਼ ਪੰਦਰਾਂ ਪੰਦਰਾਂ ਕਿਲੋਮੀਟਰ ਰਨਿੰਗ ਕਰਦੇ ਆ ਮਹਿੰਦਰ ਲਾਲ ਜੀ, ਤੇ ਸਿਰਫ ਚਾਰ ਸੌ ਮੀਟਰ ਚੋਂ ਮੈਡਲ ਹਾਸਲ ਕਰਨ ਲਈ ਪੂਰਾ ਸਾਲ ਦੌੜਨਾ ਪੈਂਦਾ ਇਹਨਾਂ ਨੂੰ। ਤੇ ਮੁਬਾਰਕਾਂ ਜੀ ਤੁਹਾਨੂੰ, ਤੁਸੀਂ ਟਿੱਬੇ ਦੀ ਝੋਲੀ, ਪਿੰਡ ਟਿੱਬੇ ਦਾ ਨਾਂ ਰੌਸ਼ਨ ਕੀਤਾ, ਪਿੰਡ ਟਿੱਬੇ ਦੀ ਝੋਲੀ ਦੋ ਮੈਡਲ ਤੁਸੀਂ ਪਾਏ ਆ ਤੇ ਮੁਬਾਰਕਾਂ।
ਬਹੁਤ ਬਹੁਤ ਮੁਬਾਰਕਾਂ ਜੀ।
ਤੇ ਕਿੰਨਾ ਕਿੰਨੇ ਕੁ ਮਤਲਬ ਉੱਥੇ ਜਿਹੜੇ ਐਥਲੀਟ ਆਏ ਸੀਗੇ?
ਐਥਲੀਟ ਇਸ ਵੇਲੇ ਜਿਹੜੇ ਹੈਗੇ ਆ ਪੰਜ ਸੌ ਦੇ ਕਰੀਬ ਐਥਲੀਟ ਆਏ ਜੀ ਉੱਥੇ, ਤੀਹ ਸਾਲ ਤੋਂ ਉੱਪਰ ਦੇ ਜਿਹੜੇ ਹੈਗੇ ਆ।
ਓਕੇ ਓਕੇ ਓਕੇ। ਤੇ ਕਿਹੜੇ ਕਿਹੜੇ ਈਵੈਂਟ ਹੋਏ ਉੱਥੇ?
ਇਵੈਂਟ ਮਤਲਬ ਆਲ ਇਵੈਂਟ ਉਹਦੇ ਵਿੱਚ ਚੱਲਦੇ ਆ, ਜੈਵਲਨ ਥਰੋ, ਹਾਂਜੀ, ਐਥਲੈਟ ਦੇ ਜਿੰਨੇ ਆ, ਡਿਸਕਸ ਥਰੋ ਦਾ, ਸ਼ਾਰਟ ਪੁੱਟ ਦਾ, ਲੌਂਗ ਜੰਪ ਦਾ, ਹਾਈ ਜੰਪ ਦਾ।
ਐਥਲੈਟਿਕ ਦੇ ਜਿੰਨੇ ਵੀ ਹੁੰਦੇ ਆ। ਓਕੇ ਓਕੇ,
ਇਹ ਬਹੁਤ ਹੀ ਵੱਡੀਆਂ ਉੱਥੋਂ ਦੀਆਂ ਉਪਲਬਧੀਆਂ। ਇੱਕ ਮਿਲਖਾ ਸਿੰਘ ਗਰੁੱਪ ਆ ਜੀ ਉੱਥੇ ਬਠਿੰਡਾ ਦੇ ਵਿੱਚ, ਜਿਸ ਕਰਕੇ ਇਹ ਗੱਲਾਂ ਬਾਤਾਂ ਸਾਨੂੰ ਮਤਲਬ ਉੱਥੇ ਨੰਬਰਦਾਰ ਦੀ ਆ ਜਿਹੜੇ ਦੱਸਦੇ ਆ, ਤੇ ਫਿਰ ਸਾ- ਅਸੀਂ ਉਹਨਾਂ ਮੈਚਾਂ ਦੇ ਵਿੱਚ ਜਾਈਦਾ।
ਠੀਕ ਆ। ਓਕੇ। ਤੇ ਜਿਹੜੇ ਨਾਲ ਤੁਹਾਡੇ ਸਾਥੀ ਜਾਂਦੇ ਆ ਤੇ ਉਹਨਾਂ ਦੀ ਪੋਜੀਸ਼ਨ ਪਈ ਕੋਈ?
ਹਾਂਜੀ, ਉਹ ਕਾਫੀ ਪੁਜ਼ੀਸ਼ਨਾਂ ਆਈਆਂ।
ਠੀਕ ਆ।
ਅਸਲ ਮੋਗਾ ਸਭ ਤੋਂ ਵਿਨਰ ਰਿਹਾ ਤੇ ਸਾਨੂੰ ਇੱਕ ਬਹੁਤ ਦੁੱਖ ਦੀ।
ਓਕੇ। ਓਵਰਆਲ ਮੋਗਾ ਵਿਨਰ ਰਿਹਾ ਜ਼ਿਲ੍ਹੇ ਦੇ ਹਿਸਾਬ ਨਾਲ।
ਹਾਂਜੀ ਹਾਂਜੀ, ਸਭ ਤੋਂ ਜ਼ਿਆਦਾ ਮੈਚਾਂ ਦੇ ਵਿੱਚ।
ਠੀਕ ਆ। ਤੇ ਆਪਣੇ ਜ਼ਿਲ੍ਹੇ ਦੀ ਕੀ ਪੋਜੀਸ਼ਨ ਪਈ?
ਆਪਣੇ ਜ਼ਿਲ੍ਹੇ ਵਿੱਚੋਂ ਸਿਰਫ ਚਾਰ ਜਣੇ ਗਏ ਆ ਤੇ ਬ- ਨਡਾਲੇ ਤੋਂ ਗਏ ਆ।
ਓਕੇ। ਤੇ ਤੇ ਨਾਮ ਦੱਸ ਸਕਦੇ? ਇੱਕ ਤਾਂ ਤੁਸੀਂ ਹੋ ਗਏ ਤੇ ਦੂਜੇ ਦੇ ਉਹਨਾਂ ਦੇ ਨਾਮ ਦੱਸ ਸਕੋ ਤੇ ਪਿੰਡ ਦਾ ਨਾਮ।
ਹਾਂਜੀ ਹਾਂਜੀ, ਇਹ ਨਡਾਲੇ ਤੋਂ ਗਏ ਜੀ, ਉਹ ਵੀ ਬਹੁਤ ਵਧੀਆ ਐਥਲੀਟ ਆ।
ਕੀ ਨਾਮ ਕੀ ਉਹਨਾਂ ਦਾ?
ਨਾਮ ਤੇ ਚਲੋ ਇੰਨਾ ਯਾਦ ਨਹੀਂ ਰੱਖੀਦੇ ਵੇ ਇੱਕ ਦੂਸਰੇ ਨਾਲ।
ਓਕੇ ਓਕੇ। ਤੇ ਦੂਸਰੇ ਸਾਥੀ ਕਿਹੜੇ ਸੀ ਹੋਰ ਦੋ?
ਤੇ ਇੱਕ ਲੌਂਗ ਜੰਪ ਦੇ ਵਿੱਚ ਆਇਆ ਮੁੰਡਾ ਬਹੁਤ ਵਧੀਆ।
ਉਹ ਕਿੱਥੋਂ ਤੋਂ ਸੀਗੇ?
ਹਾਂਜੀ, ਉਹ ਵੀ ਇੱਥੋਂ ਦਾ ਹੈ, ਆਪਣੇ ਕਪੂਰਥਲੇ ਡਿਸਟ੍ਰਿਕਟ ਦੇ ਵਿੱਚੋਂ ਆ।
Okay okay.
ਬਹੁਤ ਵਧੀਆ ਰਿਹਾ। ਤਿੰਨ ਐਥਲੀਟ ਗਏ ਸਿਰਫ ਦੀ ਗਿਣਤੀ ਦੇ ਉੱਥੇ।
ਅੱਛਾ, ਤਿੰਨ ਗਏ ਆ।
ਹਾਂਜੀ,
ਮੈਂ ਕਿਹਾ ਅੱਗੇ ਤੁਸੀਂ ਚਾਰ ਕਹਿੰਦੇ ਸੀ ਨਾ।
ਤਿੰਨ ਚਾਰ ਬਸ ਇੰਨੇ ਕੁ, ਬਾਕੀ ਐਥਲੀਟ ਉਹ ਤਾਂ ਆਮ ਬਹੁਤ ਜ਼ਿਆਦਾ ਹੁੰਦੇ ਆ।
ਓਕੇ ਓਕੇ। ਤੇ ਜਿਹੜੇ ਤੁਹਾਡੇ ਅੰਮ੍ਰਿਤਸਰ ਵਾਲੇ ਸਾਥੀ ਆ, ਉਹਨਾਂ ਦਾ ਕਿੱਦਾਂ?
ਹਾਂਜੀ,
ਅੰਮ੍ਰਿਤਸਰ ਵਾਲੇ ਸਾਥੀ ਜਿਹੜੇ?
ਅੰਮ੍ਰਿਤਸਰ ਸਰ ਵਾਲੇ ਸਾਥੀ, ਉਹਨਾਂ ਦੇ ਵੀ ਕਾਫੀ ਵਧੀਆ ਪੁਜ਼ੀਸ਼ਨਾਂ ਆਈਆਂ।
ਹਾਂ। Okay okay.
ਹਾਂਜੀ, ਉੱਥੋਂ ਦਾ ਗੁਰਮੇਜ ਸਿੰਘ ਆ, ਫਿਰ ਉੱਥੋਂ ਦੇ ਆਪਣੇ ਇਹ ਸਰਬਜੀਤ ਸਿੰਘ ਆ।
ਹੂੰ। ਓਕੇ ਓਕੇ
ਸਰਬਜੀਤ ਸਿੰਘ ਦਾ ਬਹੁਤ ਵਧੀਆ।
ਓਕੇ।
ਹਾਂ, ਉਹ ਫਸਟ ਪੋਜੀਸ਼ਨ ਦੇ ਵਿੱਚ ਆਏ ਆ, ਬਹੁਤ ਵਧੀਆ ਗੋਲਡ ਮੈਡਲ।
ਠੀਕ ਆ।
ਸਰਬਜੀਤ ਸਿੰਘ ਤੇ ਬਹੁਤ ਬਹੁਤ ਸੁਪਰ ਖਿਡਾਰੀ ਨਿਕਲੇ ਉੱਥੋਂ ਦੇ।
ਤੇ ਪ੍ਰਬੰਧ ਕਿਵੇਂ ਦਾ ਸੀ ਉੱਥੇ ਐਥਲੈਟਿਕ ਮੀਟ ਦਾ?
ਪ੍ਰਬੰਧ ਬਹੁਤ ਵਧੀਆ, ਪ੍ਰਬੰਧ ਬਹੁਤ ਵਧੀਆ।
ਠੀਕ ਆ।
ਕੋਈ ਪਿਛਲੀਆਂ ਕਮੀਆਂ ਸੀ, ਉਹ ਵੀ ਉਹਨਾਂ ਨੇ ਦੂਰ ਕੀਤੀਆਂ।
ਤੇ ਹਾਂ, ਤੇ ਜਿੱਦਾਂ ਤੁਹਾਡੇ ਰਾਤ ਰੁਕਣ ਦਾ ਪ੍ਰਬੰਧ ਕਿਵੇਂ ਸੀ ਉੱਥੇ?
ਗਰਾਊਂਡਾਂ ਬਹੁਤ ਵਧੀਆ। ਹਾਂ, ਰਾਤ ਨੂੰ ਰੁਕਣ ਦਾ ਇਹਦੇ ਗੁਰਦੁਆਰਾ ਸਾਹਿਬ ਰਹੇ ਜੀ।
ਕਮਰੇ ਸੀ ਕਿ ਜਾਂ ਹਾਲ ਵਿੱਚ?
ਕਮਰੇ ਕਮਰੇ ਬਹੁਤ ਵਧੀਆ।
ਅੱਛਾ, ਕਮਰੇ। ਇੱਕ ਕਮਰੇ 'ਚ ਕਿੰਨੇ ਖਿਡਾਰੀ?
ਹਾਂਜੀ ਹਾਂਜੀ, ਅਸੀਂ ਅੱਠ ਖਿਡਾਰੀ ਸੀ ਉੱਥੇ ਜੀ ਇੱਕ ਕਮਰੇ 'ਚ, ਬਾਕੀ ਕਮਰਿਆਂ ਵਿੱਚ ਹੋਰ ਵੀ ਹੋਣਗੇ।
ਓਕੇ ਓਕੇ, ਇੱਕ ਕਮਰੇ ਦੇ ਵਿੱਚ। ਤੇ ਐਥਲੈਟਿਕ ਮੀਟ ਸਵੇਰੇ ਕਿੰਨੇ ਵਜੇ ਸ਼ੁਰੂ ਹੋ ਗਈ ਸੀ?
ਤੇ ਸਾਡਾ ਨੌ ਵਜੇ ਸੀ, ਨੌ ਵਜੇ ਪਰੇਡ ਹੋਈ ਪਹਿਲਾਂ, ਉਹਦੇ ਵਿੱਚ ਕਪੂਰਥਲੇ ਦਾ ਝੰਡਾ ਕੋਈ ਨਹੀਂ ਆਇਆ।
ਓਕੇ।
ਮੈਨੂੰ ਇਸ ਚੀਜ਼ ਦਾ ਬੜਾ ਦੁੱਖ ਆਇਆ।
ਅੱਛਾ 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 ਅੱਛਾ।
ਹਾਂ, ਫਲੈਗ ਮਾਰਚ ਜਿਹੜੀ ਆ।
ਆਪਣੇ ਅਸਲ 'ਚ ਪਤਾ ਕੀ ਆ, ਦੁਆਬੇ ਏਰੀਏ 'ਚ ਐਥਲੀਟ ਵੈਸੇ ਵੀ ਘੱਟ ਆ ਜਿਹੜੇ ਐਥਲੀਟ ਆ ਜ਼ਿਆਦਾ ਮਾਲਵਾ ਏਰੀਆ ਬਹੁਤ ਆ, ਸੰਗਰੂਰ ਏਰੀਆ ਹੋ ਗਿਆ, ਪਟਿਆਲਾ, ਮੋਗਾ, ਇੱਧਰਲੇ ਏਰੀਆ 'ਚ ਐਥਲੀਟ ਜ਼ਿਆਦਾ ਆ, ਉਹਨਾਂ ਦੀ ਗਿਣਤੀ ਜ਼ਿਆਦਾ ਆ।
ਹਾਂਜੀ ਹਾਂਜੀ, ਠੀਕ ਠੀਕ ਹੈ। ਬਸ ਮੋਗਾ ਇਸ ਵੇਲੇ ਉਹਨਾਂ ਦੇ ਵਿੱਚ ਸਾਰੇ ਆਏ ਸਾਰੇ ਜ਼ਿਲ੍ਹਿਆਂ ਤੋਂ।
ਆਪਣੇ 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 ਜ਼ਿਲ੍ਹੇ ਦੇ ਵਿੱਚ ਜ਼ਿਆਦਾਤਰ ਜਿੱਦਾਂ ਹੁਣ ਕਬੱਡੀ ਹੈਗੀ ਹੈ ਨਾ, ਕਬੱਡੀ 'ਚ ਆਪਣੇ ਬਹੁਤ ਜਿੱਦਾਂ ਤਕੜੇ ਨਾਮ ਆ ਪੁਰਾਣੇ ਵੀ, ਰਤੂ ਅੰਕਲ ਹੁਣੀ ਹੋ ਗਏ, ਰੂਬੀ ਭਾਜੀ ਹੁਣੀ ਗਏ ਹੋ ਗਏ, ਤੇ ਸਿਕੰਦਰ ਹੁਣੀ ਹੋ ਗਏ, ਮੱਟੇ ਭਾਜੀ ਹੁਣੀ ਹੋ ਗਏ ਨਾ।
ਹਾਂਜੀ ਹਾਂਜੀ, ਹਾਂਜੀ ਹਾਂਜੀ,
ਤੇ ਨਵਿਆਂ 'ਚੋਂ ਆਪਾਂ ਲਾ ਲਈਏ ਇੱਕ ਨਵੇਂ ਨਵਿਆਂ 'ਚੋਂ ਲਾ ਲਈਏ ਕਮਲ ਟਿੱਬਾ, ਬੰਟੀ ਟਿੱਬਾ ਹਨਾ, ਤੇ ਇਹਨਾਂ 'ਚੋਂ ਜਿੰਦੂ ਭਾਜੀ, ਗਾਮਾ ਭਾਜੀ, ਕਬੱਡੀ 'ਚ ਬਹੁਤ ਦਿੱਗਜ ਹੋਏ ਆ ਆਪਣੇ ਆਪਣੇ ਇੱਧਰ ਕਪੂਰਥਲੇ ਜ਼ਿਲ੍ਹੇ 'ਚ।
ਹਾਂ, ਮੱਟੇ ਦਾ ਡੈਡੀ ਸਾਧੂ ਸਿੰਘ। ਹਾਂ, ਹਾਂਜੀ ਹਾਂਜੀ ਹਾਂਜੀ, ਬਹੁਤ ਵਧੀਆ ਜੀ, ਬਿਲਕੁਲ ਆਪਣੇ ਇਲਾਕਿਆਂ ਦੇ ਵਧੀਆ ਹੋਏ ਇਹ।
ਜੇ ਇਹ ਤਾਂ ਆਪਣੇ ਪਿੰਡਾਂ ਦੇ ਮੁੰਡੇ ਆ, ਜੇ ਆਪਾਂ ਪਾਸਿਓਂ ਵੀ ਗੱਲ ਕਰੀਏ ਖੀਰਾਂ ਵਾਲੀ ਤੋਂ ਗੱਗੀ ਹੁਣੀ ਹੋ ਗਏ, ਉਹ ਦੁੱਲੇ ਹੁਣੀ ਹੋ ਗਏ, ਜਾਣੀ ਕਿ ਬਹੁਤ ਤਕੜੇ ਐਥਲੀਟ ਜ਼ਿਆਦਾ ਉੱਧਰੋਂ ਆ।
ਹਾਂਜੀ ਹਾਂਜੀ, ਬਿਲਕੁਲ ਜੀ। ਹਾਂਜੀ ਹਾਂਜੀ।
ਤੇ ਕਿਵੇਂ ਦਾ ਤਜਰਬਾ ਰਿਹਾ ਉੱਥੋਂ, ਖਰਚਾ ਪਾਣੀ ਕੋਈ ਨਗਦ ਰਾਸ਼ੀ?
ਖਰਚਾ ਮੈਨੂੰ ਪੰਜ ਸੌ ਰੁਪਇਆ ਸਪੈਸ਼ਲ ਇਨਾਮ ਦਿੱਤਾ ਉੱਥੇ, ਮੈਨੂੰ ਤਾਂ ਬਹੁਤ ਬੜੀ ਖੁਸ਼ੀ ਮਿਲੀ।
ਅੱਛਾ ਅੱਛਾ, ਹੋਰ ਕੋਈ ਨਗਦ ਰਾਸ਼ੀ ਨਹੀਂ ਮਿਲੀ?
ਕੋ ਚਲੋ ਥੋੜ੍ਹਾ ਬਹੁਤ ਖਰਚਾ ਖੁਰਚਾ ਦੇਣ ਤਾਂ ਵਧੀਆ ਲੱਗਦਾ, ਪਰ ਪੰਜ ਸੌ ਮੈਨੂੰ ਸਪੈਸ਼ਲ ਇਨਾਮ ਮਿਲਿਆ ਉੱਥੋਂ।
ਪਰ ਨਹੀਂ, ਪਾਰਟੀਸਪੇਟ ਦਾ ਤਾਂ ਚਲੋ ਫੇਰ ਵੀ ਮੰਨਿਆ ਜਿਹਦੀ ਕੋਈ ਨਹੀਂ, ਪਰ ਜਿਹਦੀ ਪੋਜੀਸ਼ਨ ਪਈ ਆ ਉਹਦੀ ਨਗਦ ਰਾਸ਼ੀ ਤਾਂ ਚਾਹੀਦੀ ਆ ਯਾਰ, ਚਾਹੀਦੀ ਆ ਨਾ।
ਨਾ, ਕੋਈ ਨਗਦ ਰਾਸ਼ੀ ਨਹੀਂ, ਨਾ ਨਾ ਨਾ, ਕੋਈ ਨਗਦ ਰਾਸ਼ੀ ਨਹੀਂ। ਉਹ ਆਉਣ ਜਾਂਦਾ ਵੀ ਚਲੋ ਖਰਚਾ ਥੋੜ੍ਹਾ ਬਹੁਤ ਮਿਲ ਜਾਏ ਤਾਂ ਵਧੀਆ ਲੱਗਦਾ।
ਆਉਣ ਜਾਣ ਦਾ ਵੀ ਨਿਕਲ ਜਾਵੇ ਬੰਦੇ ਨੇ ਆ ਕੇ, ਜੇ ਦਿਹਾੜੀ ਖੰਡ ਵਿਹਲਾ ਬਹਿੰਦਾ ਆ, ਥਕਾਵਟ ਦੂਰ ਕਰਦਾ ਤਾਂ ਤਾਂ ਵੀ।
ਪਰ ਇਹ ਇਹ ਮੈਚ ਮੈਨੂੰ ਤਿੰਨ ਹਜ਼ਾਰ 'ਚ ਪਿਆ, ਇਹ ਮੈਚ ਮੈਨੂੰ ਤਿੰਨ ਹਜ਼ਾਰ 'ਚ ਪਿਆ, ਮੈਨੂੰ ਦੋ ਦਿਹਾੜੀਆਂ ਉੱਥੇ ਲਾਉਣੀਆਂ ਪਈਆਂ।
ਅੱਛਾ, ਤਿੰਨ ਹਜ਼ਾਰ ਦਾ ਜਾਣੀ ਕਿ ਤੁਹਾਡਾ ਖਰਚਾ ਹੋ ਗਿਆ ਤੇ ਇਨਾਮ ਮਿਲਿਆ ਪੰਜ ਸੌ ਰੁਪਈਆ।
ਹਾਂਜੀ ਹਾਂਜੀ, ਹਾਂ ਬਸ
ਤੇ ਇੱਕ ਤੁਸੀਂ ਜਜ਼ਬੇ ਤੇ ਜਨੂੰਨ ਦੀ ਖਾਤਰ ਮਤਲਬ ਪਿਆਰ ਆ ਤੁਰੇ ਫਿਰਦੇ ਆ ਨਾ।
ਬਸ ਇਹ ਆ ਵੀ ਨਗਰਾਂ ਵਾਸਤੇ ਖੇਡਣਾ, ਇਲਾਕੇ ਵਾਸਤੇ ਖੇਡਣਾ।
ਤੇ ਪਰ ਯਾਰ ਕਮੇਟੀਆਂ ਲਈ ਸ਼ਰਮ ਦੀ ਗੱਲ ਆ ਯਾਰ, ਬੰਦਾ ਗੋਲਡ ਤੇ ਸਿਲਵਰ ਮੈਡਲ ਲੈ ਕੇ ਆਇਆ ਤੇ ਨਗਦ ਰਾਸ਼ੀ ਦਾ ਇਨਾਮ ਬਿਲਕੁਲ ਨਹੀਂ। ਬੰਦੇ ਨੇ ਆਪਦਾ ਸਮਾਂ ਵੀ ਖਰਾਬ ਕੀਤਾ, ਟਾਈਮ ਵੀ ਛੱਡਿਆ, ਕਿਰਾਇਆ ਭਾੜਾ ਵੀ ਲਾਇਆ, ਖਾਣ ਪੀਣ ਦਾ ਜਾ ਕੇ ਖਰਚਾ ਵੀ ਕੀਤਾ।
ਚਲੋ ਹਾਂਜੀ ਹਾਂਜੀ,
ਤਿੰਨ ਹਜ਼ਾਰ ਦੀ ਉਹਨੂੰ ਐਥਲੈਟਿਕ ਮੀਟ ਪੈ ਗਈ ਤੇ ਇਨਾਮ ਮਿਲਿਆ ਪੰਜ ਸੌ। ਮੁਬਾਰਕਾਂ ਤੁਹਾਨੂੰ ਆ, ਪਰ ਕਮੇਟੀਆਂ ਲਈ ਸ਼ਰਮ ਦੀ ਗੱਲ ਆ। ਜਾਂ ਤਾਂ ਤੁਸੀਂ ਐਥਲੈਟਿਕ ਮੀਟ ਕਰਵਾਓ ਨਾ, ਜੇ ਕਰਵਾਉਂਦੇ ਆ ਤਾਂ ਖਿਡਾਰੀਆਂ ਦਾ ਖਰਚਾ ਜ਼ਰੂਰ ਆ, ਹਨਾ।
ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲਬਾਤ ਆ।
ਹਾਂ
ਪਰ ਸਾਨੂੰ ਆਹ ਇਸ ਇਲਾਕੇ ਦੇ ਵਿੱਚੋਂ ਜਦੋਂ ਕੋਈ ਆਉਂਦਾ ਮੈਚ ਮੂਚ ਆਉਂਦਾ, ਸਨਮਾਨ ਕਰਦੇ ਆ ਨਾ, ਤਾਂ ਨਜ਼ਾਰਾ ਵੱਖਰਾ ਆ ਜਾਂਦਾ ਇੱਕ।
ਹਾਂ ਹਾਂ, ਓਕੇ। ਹੂੰ।
ਠੀਕ ਹੈ।
ਤੇ ਸਰਪੰਚ ਸਾਹਿਬ ਨਾਲ ਤੁਸੀਂ ਕੀਤੀ ਗੱਲ, ਦਿਖਾਏ ਉਹਨਾਂ ਨੂੰ?
ਲੈ ਹਲੇ ਨਹੀਂ ਉਹਨਾਂ ਤੱਕ ਪਹੁੰਚੇ, ਪਹੁੰਚ ਹੀ ਨਹੀਂ ਹੋਈ ਹਲੇ।
ਹਾਂ, ਕਰਿਓ ਸੰਪਰਕ ਉਹਨਾਂ ਨਾਲ ਵੀ, ਹਨਾ।
ਠੀਕ ਹੈ, ਠੀਕ ਹੈ
ਹਾਂ, ਸਾਲ 'ਚ ਇਹ ਸਰਪੰਚ ਸਾਹਿਬ ਨਾਲ ਵੀ ਆਪਾਂ ਗੱਲ ਕਰਾਂਗੇ ਵੀ ਦੂਜਾ ਵੀ ਜਦੋਂ ਸਾਲ ਵਿੱਚ ਜਿਹੜੇ ਵੀ ਖਿਡਾਰੀ ਆਪਣੇ ਪਿੰਡ ਦੇ ਅਚੀਵਮੈਂਟ ਕਰਦੇ ਆ ਨਾ, ਉਹਨਾਂ ਨੂੰ ਜਦੋਂ ਇੱਥੇ ਹੁਣ ਕਬੱਡੀ ਕੱਪ ਕਰਾਉਂਦੇ ਆ, ਉੱਥੇ ਸਨਮਾਨ ਜਾਂ ਨਗਦ ਰਾਸ਼ੀ ਨਾਲ ਜ਼ਰੂਰ ਸਨਮਾਨ ਕਰਿਆ ਕਰੋ।
ਜੀ ਜੀ,
ਜਿਹੜਾ ਪਿੰਡ ਲਈ ਕੋਈ ਮੈਡਲ ਲੈ ਕੇ ਆਉਂਦਾ ਜਾਂ ਕਿਤੇ ਵੀ ਕਿਸੇ ਵੀ ਖੇਤਰ ਵਿੱਚ ਨਾਮ ਰੋਸ਼ਨ ਕਰਕੇ ਆਉਂਦਾ, ਵੀ ਉਹਨਾਂ ਲਈ ਨਗਦ ਰਾਸ਼ੀ ਤੇ ਜਾਂ ਉਹਨਾਂ ਦਾ ਵਧੀਆ ਇੱਜ਼ਤ ਮਾਨ ਨਾਲ ਸਨਮਾਨ ਕੀਤਾ ਜਾਵੇ।
ਹਾਂ ਹਾਂ, ਬਿਲਕੁਲ, ਬਹੁਤ ਵਧੀਆ ਗੱਲ ਆ। ਹੁਣ ਦੋ ਐਥਲੀਟ ਬਹੁਤ ਵਧੀਆ ਆ ਰਹੇ ਅੱਗੇ ਨਵੇਂ, ਜਿਹੜੇ ਨਵੀਂ ਜਨਰੇਸ਼ਨ ਚੋਂ ਬਹੁਤ ਵਧੀਆ ਕੱਢ ਰਹੇ ਉਹਨਾਂ ਨੂੰ।
ਹਾਂ ਹਾਂ
ਤੇ ਪੂਰੀ ਉਹਨਾਂ ਨੂੰ ਮਿਹਨਤ ਦਿੱਤੀ ਪਈ ਆ।
ਠੀਕ ਆ।
ਅੱਜ ਗਿਆਰਾਂ ਮਿੰਟ ਦੇ ਵਿੱਚ ਢਾਈ ਕਿਲੋਮੀਟਰ ਦੀ ਇੱਕ ਰਨ ਕੱਢੀ ਆ ਗੁੜੀਆ ਨੇ।
ਓਕੇ।
ਹਰਮਨ ਨਾਂ ਉਹਦਾ।
ਅੱਛਾ ਅੱਛਾ।
ਹਾਂ ਹਾਂ, ਨੌਵੀਂ ਚ ਪੜ੍ਹਦੇ ਆ, ਬਾਬਾ ਦਰਬਾਰਾ ਸਿੰਘ। ਬਹੁਤ ਵਧੀਆ ਉਹ ਐਥਲੀਟ ਹੈ, ਇੱਕ ਨਵੀਂ ਉੱਠੀ ਆ। ਇੱਕ ਤਰੀਕਾ ਮੇਰੀ ਆਪਣੀ ਪੋਤੀ ਸੌ ਮੀਟਰ ਦੇ ਵਿੱਚ ਬਹੁਤ ਜ਼ਬਰਦਸਤ ਆ ਰਹੀ ਆ।
ਓਕੇ।
ਹਾਂਜੀ ਹਾਂਜੀ।
ਉਹ ਤੁਸੀਂ ਤੁਹਾਡੀ ਪੋਤੀ ਇੱਥੇ ਕਈ ਵਾਰੀ ਮੈਂ ਦੇਖਿਆ ਗਰਾਊਂਡ 'ਚ ਆਉਂਦੀ ਹੁੰਦੀ ਆ।
ਹਾਂਜੀ ਹਾਂਜੀ।
ਤੇ ਤੁਸੀਂ ਉਹਨੂੰ ਪੂਰਾ ਤਿਆਰ ਕਰੋ, ਪਿੰਕਾ ਯਾਰ ਕੇ ਰੇਸਾਂ ਨਹੀਂ ਕਰਾਉਂਦਾ?
ਹਾਂਜੀ ਹਾਂਜੀ।
ਪਤਾ ਉਹਦੇ ਬਾਰੇ?
ਬਿਲਕੁਲ ਜੀ, ਹਾਂਜੀ ਹਾਂਜੀ।
ਆਪਾਂ ਉਹਦੇ ਇਵੈਂਟ 'ਚ ਭੇਜਣਾ ਕਿਸੇ ਦਾ।
ਹਾਂ, ਬਿਲਕੁਲ ਸਹੀ।
ਵਧੀਆ ਇਨਾਮ ਦਿੰਦਾ ਮੁੰਡਾ ਉਹ।
ਹਾਂ, ਬਿਲਕੁਲ ਬਿਲਕੁਲ, ਖੁਦ ਵੀ ਜਾਊਂਗਾ, ਖੁਦ ਵੀ ਜਾਵਾਂਗੇ।
ਚਾਹੇ ਜਿਵੇਂ ਉਹਦੇ ਸਪੋਰਟਰ ਨਾਲ ਉਹਦੀ ਹੈਲਪ ਕਰਦੇ ਆ ਆਪਾਂ।
ਬਿਲਕੁਲ, ਬਿਲਕੁਲ।
ਉਹਦੀ ਜਿੱਥੇ ਆ ਮੈਂ ਦੇਖਦਾ ਰਹਿੰਦਾ ਉਹਦੀਆਂ ਵੀਡੀਓ, ਤੇ ਆਪਾਂ ਜਿੱਥੇ ਉਹਦਾ ਇਵੈਂਟ ਹੋਇਆ ਆਪਾਂ ਕੋਸ਼ਿਸ਼ ਕਰਨੀ ਆ ਲੈ ਕੇ ਜਾਣਾ ਹੁਣ।
ਹੂੰ ਬਿਲਕੁਲ ਸਹੀ।
ਠੀਕ ਆ।
ਬਿਲਕੁਲ ਸਹੀ, ਦੋ ਬੱਚੇ ਲੈ ਕੇ ਚੱਲਾਂਗੇ, ਬਹੁਤ best ਹੋਊਗਾ।
ਤੇ ਹੋਰ ਕੁਝ ਦਰਸ਼ਕਾਂ ਨੂੰ ਕੁਝ ਸੁਨੇਹਾ, ਕੋਈ ਮੈਸੇਜ ਦੇਣਾ?
ਬਸ ਅੱਜ ਆਪਣੀ ਪਨੀਰੀਆਂ ਸਾਂਭ ਲਓ।
ਠੀਕ ਆ ਜੀ।
ਹਾਂਜੀ ਹਾਂਜੀ, ਬਹੁਤ ਛੋਟੇ ਬੱਚਿਆਂ ਨੂੰ ਇੱਕ ਗਾਈਡ ਕਰਕੇ ਤੇ ਇਹਨਾਂ ਗਰਾਊਂਡਾਂ ਨਾਲ ਜੋੜ ਕੇ ਆਪ ਟਾਈਮ ਜ਼ਰੂਰ ਦਿਓ। ਬੱਚੇ ਤੇ ਸਵੇਰੇ ਛੇ ਵਜੇ ਉੱਠ ਕੇ ਤੇ ਰਾਤ ਨੂੰ ਨੌ ਵਜੇ ਤੱਕ ਵੀ ਵਿਹਲੇ ਨਹੀਂ, ਪਰ ਉਹਨਾਂ ਦੇ ਥੋੜਾ ਬਹੁਤ ਟਾਈਮ ਪੰਦਰਾਂ ਮਿੰਟ, ਵੀਹ ਮਿੰਟ, ਘੰਟਾ, ਦੋ ਘੰਟੇ ਜਿੰਨਾ ਦੇ ਸਕਦੇ ਦਿਓ। ਮੋਬਾਈਲਾਂ 'ਚ ਜ਼ਿਆਦਾ ਨਾ ਫਸਾਓ। ਮੋਬਾਈਲ ਤੇ ਜ਼ਰੂਰ ਹੈ, ਇਹ ਨਹੀਂ ਕਿ ਉਹਦੀ ਨੌਲੇਜ ਨਾ ਦਿਓ ਬੱਚੇ ਨੂੰ।
ਹਾਂ
ਮੋਬਾਈਲ ਦੀ ਨੌਲੇਜ ਵੀ ਦਿਓ, ਪਰ ਉਹਨੂੰ ਦੇਖਣ ਦੇ ਵਿੱਚ ਤੁਹਾਡਾ ਬਹੁਤ ਜ਼ਿਆਦਾ ਖਿਆਲ ਰੱਖਣਾ ਪਊਗਾ ਕਿ ਬੱਚੇ ਲੋੜ ਤੋਂ ਵੱਧ ਮੋਬਾਈਲ ਨਾ ਦੇਖਣ।
ਬਿਲਕੁਲ ਹੂੰ ਚਲੋ ਠੀਕ ਆ ਬਾਈ ਜੀ, ਧੰਨਵਾਦ ਤੁਹਾਡਾ, ਤੁਸੀਂ ਟਾਈਮ
ਚੰਗਾ ਜੀ, ਓਕੇ। ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਜੀ ਦੋਸਤੋ, ਇਹ ਸੀ ਮਿੰਦੇ ਬਾਈ ਨਾਲ ਗੱਲਬਾਤ। ਤੁਸੀਂ ਦੇਖਿਆ, ਇਹ ਕੋਈ ਵੀ ਕਿਤੇ ਇਹਨਾਂ ਨੂੰ ਇਵੈਂਟ ਦਾ ਪਤਾ ਲੱਗਾ ਲੱਗਦਾ ਪਾਰਟਿਸਪੇਟ ਕਰਦੇ ਆ, ਪਾਰਟਿਸਪੇਟ ਨਹੀਂ ਕਰਦੇ ਬਲਕਿ ਦੂਜਾ ਕੋਈ ਨਾ ਕੋਈ ਪੋਜੀਸ਼ਨ ਮੈਡਲ ਵੀ ਜ਼ਰੂਰ ਲੈ ਕੇ ਆਉਂਦੇ ਆ, ਤੇ ਅਸੀਂ ਇਹਨਾਂ ਨੂੰ ਫੇਰ ਮੁਬਾਰਕਬਾਦ ਦਿੰਦੇ ਆ। ਤੇ ਦੋਸਤੋ, ਕੱਲ੍ਹ ਨੂੰ ਫੇਰ ਮਿਲਦੇ ਆ ਇਸੇ ਜਗ੍ਹਾ ਇਸੇ ਟਾਈਮ ਨਵੀਂ ਵੀਡੀਓ ਦੇ ਵਿੱਚ ਨਵੇਂ ਯਾਰ ਮਿੱਤਰ ਦੇ ਨਾਲ, ਫੇਰ ਕਰਾਂਗੇ ਗੱਲਾਂ ਬਾਤਾਂ। ਤਬ ਤੱਕ ਲਈ ਰੱਬ ਰਾਖਾ, ਬਾਏ।